ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅਚਾਨਕ ਸਿਵਲ ਹਸਪਤਾਲ ਰੂਪਨਗਰ ਦੀ ਚੈਕਿੰਗ ਕੀਤੀ ਗਈ। ਇਸ ਦੇ ਨਾਲ ਹੀ ਸਿਹਤ ਮੰਤਰੀ ਵੱਲੋਂ ਮਰੀਜ਼ਾਂ ਦੇ ਨਾਲ ਰਾਬਤਾ ਕੀਤਾ ਗਿਆ ਅਤੇ ਉਹਨਾਂ ਦੀਆਂ ਪਰੇਸ਼ਾਨੀਆਂ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਹੱਲ ਕਰਨ ਦਾ ਵੀ ਦਾਅਵਾ ਹੈ ਜੋ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਦਵਾਈਆਂ ਤੋਂ ਲੈ ਕੇ ਡਾਕਟਰਾਂ ਦੀਆਂ ਡਿਊਟੀਆਂ ਅਤੇ ਉਹਨਾਂ ਦੇ ਕੰਮਾਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ। ਡਾਕਟਰਾਂ ਦੀ ਲਾਪਰਵਾਹੀ ਦੇਖ ਕੇ ਸਿਹਤ ਮੰਤਰੀ ਹੈਰਾਨ ਰਹਿ ਗਏ ਅਤੇ ਉਹਨਾਂ ਵੱਲੋਂ ਲਾਪਰਵਾਹ ਮੁਲਾਜ਼ਮਾਂ ਨੂੰ ਕਾਰਨ ਨੋਟਿਸ ਦੇਣ ਲਈ ਕਿਹਾ ਗਿਆ ਹੈ ਅਤੇ ਚੇਤਾਵਨੀ ਵੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਮ ਲੋਕਾਂ ਦੇ ਜੀਵਨ ਦੇ ਨਾਲ ਕੋਈ ਵੀ ਸਮਝੌਤਾ ਹੈ ਜਿਹੜਾ ਉਹ ਨਹੀਂ ਕੀਤਾ ਜਾਣਾ ਚਾਹੀਦਾ। ਮਰੀਜ਼ਾਂ ਦੇ ਨਾਲ ਗੱਲਬਾਤ ਕਰਦਿਆਂ ਅਤੇ ਡਾਕਟਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਰ ਕੀ ਕੁਝ ਕਿਹਾ ਡਾਕਟਰ ਬਲਬੀਰ ਸਿੰਘ ਦੇ ਵੱਲੋਂ, ਆਓ ਤੁਸੀਂ ਵੀ ਸੁਣੋ।
ਹਾਂ ਵੀ, ਕੋਈ ਦਵਾਈ ਲੈ ਕੇ ਆਏ ਹੋ?
ਹਾਂਜੀ।
ਮਿਲ ਗਈ ਸਾਰੀ?
ਨਹੀਂ ਜੀ, ਇੱਕ ਪੱਤਾ ਮਿਲਿਆ।
ਨਹੀਂ। ਹੈ ਜੀ?
ਇੱਕ ਪੱਤਾ ਮਿਲਿਆ।
ਇਹ ਕਿਹੜਾ ਪੱਤਾ ਨਹੀਂ ਮਿਲਿਆ ਤੁਹਾਨੂੰ? ਕਿਹੜੀ ਦਵਾਈ ਨਹੀਂ ਮਿਲੀ?
ਆਹੀ ਮਿਲੀ ਹੈ ਜੀ।
ਅੱਛਾ।
Good morning sir.
Morning madam. Madam, ਇਹ ਦਵਾਈ ਇਹਨਾਂ ਨੂੰ ਸਾਰੀ ਨਹੀਂ ਮਿਲੀ, ਕੀ ਗੱਲ ਜੀ? ਐਸਐਮਓ ਕੌਣ ਆ ਉਹਦੇ?
ਐਸਐਮਓ ਸਰ ਜੋ ਕੋਰਟ ਕੇਸ ਦੇ ਰਿਗਾਰਡਿੰਗ ਉੱਥੇ ਹਾਈ ਕੋਰਟ ਗਏ ਹੋਏ ਆ।
ਨਹੀਂ, ਬਟ ਕੌਣ ਦੇਖਦਾ ਮੈਡੀਸਨ ਦੀ ਸਪਲਾਈ? ਤਿੰਨ ਤਿੰਨ ਦਵਾਈਆਂ ਲਿਖੀਆਂ ਉਹਨਾਂ ਨੂੰ।
ਮੈਡੀਸਨ ਦਾ ਦੇਖਣ ਸਾਡੇ ਕੋਲ ਡਾਕਟਰ ਹੈਗੇ, ਡਾਕਟਰ ਪੁਨੀਤ ਸਰ ਮੈਡੀਸਨ ਦੇਖਦੇ।
ਹਾਂਜੀ, ਇਹ ਦਵਾਈ ਕਹਿੰਦੇ ਸਾਨੂੰ ਮਿਲੀ ਨਹੀਂ ਇੱਥੋਂ।
ਸਰ, ਇਹ ਮੇਰੀ ਸਲਿੱਪ ਨਹੀਂ ਹੈ ਸਰ, ਸਕਿਨ ਦੀ ਹੈ ਸਰ।
ਨਹੀਂ, ਸਕਿਨ ਦੀ ਹੈਗੀ, ਜਿਹੜੀ ਵੀ ਹੈਗੀ ਦਵਾਈ ਤਾਂ ਸਾਰੀ ਦੇਣੀ ਆ ਆਪਾਂ।
ਮੈਡੀਸਨ ਤਾਂ ਸਰ ਸਾਰੀ ਅੰਦਰੋਂ ਲੈ ਕੇ ਦਿੰਦੇ, ਜਿਹੜੀ ਆਪਾਂ ਨੌ- ਜਿਹੜੀਆਂ ਨਾਨ ਈਡੀਐਲ ਵੀ ਉਹ ਵੀ ਆਪਾਂ ਪਰਚੇਸ ਕਰਕੇ ਦਿੰਦੇ ਹਾਂ।
ਨਹੀਂ, ਫਿਰ ਇਹ- ਇਹਨੂੰ ਨਹੀਂ ਮਿਲੀਆਂ ਪੇਸ਼ੈਂਟ। ਤੁਹਾਨੂੰ ਦੱਸਿਆ ਕਿਸੇ ਨੇ ਵੀ ਤੁਹਾਨੂੰ ਲੈ ਕੇ ਦਿੰਦੇ ਆ ਜਾਂ ਕੋਈ ਲੈ ਕੇ ਦਿਓ ਜੀ?
ਨਹੀਂ ਜੀ, ਉਹ ਕਹਿੰਦੇ ਵੀ ਬਾਹਰੋਂ ਮਿਲਣੀ ਹੈ।
ਹਾਂਜੀ, ਬਾਹਰੋਂ ਕਿਉਂ ਮਿਲਦੀਆਂ ਜੀ? ਦੇਖੋ, ਫਿਰ ਉਹੀ ਗੱਲ ਹੈ ਜੀ।
ਨਹੀਂ ਸਰ, ਦੇਖ ਲਓ, ਨਹੀਂ ਗਲਤ ਹੈ ਨਾ ਇਹ ਤਾਂ।
ਨਹੀਂ ਨਹੀਂ, ਦੇਖ ਲੈਂਦੇ।
ਨਹੀਂ ਨਹੀਂ ਸਰ, ਇਹ ਤਾਂ ਗਲਤ ਹੈ ਮਤਲਬ ਸਰ ਨਹੀਂ ਸਰ, ਦੇਖਦੀ ਹਾਂ ਮੈਂ ਸਾਰਿਆਂ ਨੂੰ, ਇਹਨਾਂ ਨੂੰ ਕਿਹਾ ਹੋਇਆ ਕਿ ਨਾਨ ਈਡੀਐਲ ਬਾਹਰੋਂ।
ਨਹੀਂ, ਇਹ ਤੁਸੀਂ ਆਪ ਨਹੀਂ ਚੈੱਕ ਕਰਦੇ ਹੋ ਆ ਕੇ ਰੋਜ਼ ਇੱਥੇ? ਹਾਂ, ਨਹੀਂ ਨਹੀਂ, ਇਹਨਾਂ ਨੂੰ ਤੁਹਾਨੂੰ ਦਵਾਈ ਇੱਥੋਂ ਮਿਲੂਗੀ ਜੀ। ਇੱਥੇ ਬੈਠੋ ਤੁਸੀਂ। ਕੌਣ ਕੌਣ ਕਰੇਗਾ ਇਹਨਾਂ ਨਾਲ ਡੀਲ? ਜੋ ਦਵਾਈ ਲੈ ਕੇ ਦਿਓ ਉਹਨਾਂ ਨੂੰ, ਮੰਗਾ ਕੇ ਦਿਓ ਉਹਨਾਂ ਨੂੰ।
ਮਿਲੂਗੀਆਂ ਜਿਹੜੀ ਬਾਹਰੋਂ ਲਿਖੀਆਂ ਹੋਈਆਂ।
ਪਤਾ ਨਹੀਂ ਹੁਣ ਇਹ ਸਰ
ਸਾਰੀਆਂ ਬਾਹਰੋਂ ਹੀ ਦਿੰਦੇ ਆ ਜੀ,
ਹਾਂਜੀ,
ਜੀ ਕਹਿੰਦੇ ਆ।
ਸਾਰੀਆਂ ਬਾਹਰੋਂ।
ਹਾਂਜੀ, ਅੰਦਰ ਤਾਂ ਤਾਂ ਸਰ ਜੀ ਇੱਕ ਦੋ ਦਵਾਈਆਂ।
ਦਿੰਦੇ ਨਹੀਂ, ਆਹੀ ਇੱਕ ਪੱਤਾ ਦਿੱਤਾ ਹੈ ਸਿਰਫ।
ਬੇਟੇ ਦੀ ਦਵਾਈ ਆ ਜੀ, ਦਸ ਦਿਨ ਹੋ ਗਏ। ਆਹ ਦੇਖੋ,
ਦਿੰਦੇ ਹੀ ਨਹੀਂ।
ਇਹਨੂੰ ਠੀਕ ਕਰੋ ਜੀ ਹੁਣ।
ਨਹੀਂ ਨਹੀਂ ਸਰ, ਸਾਰੀ ਅੰਦਰੋਂ ਲੈ ਕੇ ਦੇਵਾਂਗੇ
ਤੁਹਾਡੇ ਕੋਲ ਅਹ, ਮਤਲਬ ਈਡੀਐਲ ਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਇੱਥੇ?
ਸਰ। ਸਾਡੇ ਕੋਲ ਥ੍ਰੀ ਟੂ ਸੈਵਨਟੀ ਸਿਕਸ ਹੈਗੀਆਂ ਸਰ ਈਡੀਐਲ।
ਆਹ ਦੇਖੋ।
ਆ ਫੜੋ ਜਰਾ।
ਨਹੀਂ, ਦੂਜੇ ਉਧਰ ਨਸ਼ਾ ਛਡਾਊ ਕੇਂਦਰ ਵਾਲੇ ਚ ਬੇਟੇ ਦੀ ਦਵਾਈ ਹੈ।
ਨਸ਼ਾ ਛਡਾਊ ਕੇਂਦਰ ਦਾ ਕੋਈ ਨਹੀਂ ਆਉਂਦਾ ਜੀ ਉੱਥੇ?
ਹਾਂਜੀ ਸਰ।
ਨਸ਼ਾ ਛਡਾਊ ਕੇਂਦਰ ਦਾ ਕਹਿੰਦਾ ਤਾਲਾ ਲੱਗਿਆ ਤੇ ਕੋਈ ਨਹੀਂ ਆਉਂਦਾ ਜੀ।
ਸਾਰੀਆਂ ਮੈਂ ਵੀਡੀਓ ਪਾਈ ਅੱਠ ਵਜੇ ਦੀ ਆ।
ਚਲੋ ਅੱਠ ਵਜੇ ਤਾਂ ਚਲੋ ਠੀਕ ਹੈ, ਮੈਂ ਥੋੜਾ ਲੇਟ ਆ ਗਿਆ। ਆ ਤਾਂ ਗਏ ਕਿ ਨਹੀਂ? ਉਹ ਤਾਂ ਪਹਿਲਾਂ
ਨਹੀਂ ਸਰ, ਡਾਕਟਰ
ਸਾਰੇ ਲੋਕ ਉੱਥੇ,
ਖੁੱਲਣਾ ਹੁੰਦਾ।
ਹੈਗੇ ਆ ਸਰ, ਆਉਂਦੇ ਆ।
ਸਾਰੇ ਉੱਥੇ ਪਰੇਸ਼ਾਨ ਹੋ ਹੋ ਕੇ ਜਾਂਦੇ ਸੀ ਸਾਰੇ ਲੋਕ। ਕੱਲ ਵਾਈਫ ਮੇਰੀ ਬਾਰਿਸ਼ ਦੇ ਵਿੱਚ ਆਈ ਹੈ ਜੀ, ਰੋ ਰੋ ਕੇ ਉਹ ਰੋਂਦੇ ਰੋਂਦੇ ਹੋਏ ਵਾ- ਵਾਪਸ ਗਏ।
ਤੁਹਾਨੂੰ ਤੁਹਾਨੂੰ ਦਵਾਈ ਸਾਰੀ ਮਿਲੀ ਹੈ ਜੀ? ਮਾਰਨਿੰਗ ਅਮਨ ਜੀ, ਮੈਂ ਇੱਥੇ ਨਾ ਰੋਪੜ ਖੜਾ ਜੀ। ਆ ਇਹਨਾਂ ਨੂੰ ਕਰੋ ਜੀ, ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ। ਮੈਂ ਪੇਸ਼ੈਂਟ ਨੂੰ ਕਿਸੇ ਨੂੰ ਪੂਰੀ ਦਵਾਈ ਨਹੀਂ ਦਿੰਦੇ ਜੀ। ਕਿਸੇ ਨੂੰ ਦੋ ਬਾਹਰੋਂ ਲਿਖੀ ਹੋਈ ਜਾਂ ਕਿਸੇ ਨੂੰ ਤਿੰਨ ਬਾਹਰੋਂ ਲਿਖੀ ਹੋਈ, ਇੱਕ ਦਵਾਈ ਦਿੰਦੇ ਆ ਇੱਥੇ ਗੋਲੀਆਂ ਦੀਆਂ ਬਸ।
ਹਾਂਜੀ, ਇੱਕ ਦਿੰਦੇ ਜਿਹੜੀ ਨਾਰਮਲ ਦਵਾਈ ਆਮ ਸਸਤੀ ਜੀ।
ਹਾਂਜੀ ਹਾਂਜੀ, ਜਿਹੜੀ ਮਹਿੰਗੀ ਦਵਾਈ ਹੈ ਸਾਰੀ ਆ। ਰੋਪੜ ਵਾਲੇ ਖੜਾ ਜੀ, ਸਿਵਲ ਸਰਜਨ ਖੜੇ ਆ ਇੱਥੇ। ਮੈਂ ਉਹਨਾਂ ਨੂੰ ਸਾਰਿਆਂ ਨੂੰ ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ, ਐਸਐਮਓ ਨੂੰ ਬੁਲਾਓ ਜੀ।
ਕੋਈ ਸਹੀ ਤਰ੍ਹਾਂ ਗੱਲ ਨਹੀਂ ਕਰਦਾ ਜੀ।
ਹੁਣ ਦੇਖੋ ਇਹਨਾਂ ਕੋਲੇ ਅੱਜ ਦੀ ਡੇਟ ਵਿੱਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਤੇ ਸਾਡੇ ਵੇਅਰ ਹਾਊਸ ਵਿੱਚ ਕਿੰਨੀਆਂ ਅਵੇਲੇਬਲ ਹੈ, ਇਹਨਾਂ ਕੋਲੇ ਕਿਉਂ ਨਹੀਂ ਹੈ?
ਕਦੇ ਕਿਹੜੇ ਕਮਰੇ 'ਚ ਕੋਈ ਕਹਿ ਦਿੰਦਾ ਉੱਧਰ ਚੱਲ ਜਾਓ, ਉੱਧਰ ਚੱਲ ਜਾਓ।
ਇਹਨਾਂ ਨੂੰ ਵਾਰਨਿੰਗ ਦਿਓ ਜਦੋਂ ਉਹਨਾਂ ਨੂੰ ਮਤਲਬ ਇਸ਼ੂ ਦਾ ਮੈਂ ਵਾਰਨਿੰਗ ਆ ਜੀ। ਹਾਂ, ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਕਰ ਦਿਓ ਨਾ, otherwise they both of them will be suspended ਜੀ। ਮਤਲਬ
ਆਇਰਨ ਦੇ ਪੱਤੇ। ਸਰ, ਸਾਰੀਆਂ ਡਾਕਟਰਸ ਤੋਂ
ਮੈਡਮ, ਸਾਰੇ ਪੇਸ਼ੈਂਟਸ ਕਹਿ ਰਹੇ ਆ ਜੀ, I am I am only concerned with the patient satisfaction ਜੀ। ਮੈਂ ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਮਰੀਜ਼ ਖੁਸ਼ ਹੈ ਕਿ ਨਹੀਂ ਖੁਸ਼ ਹੈ, ਉਹਨਾਂ ਨੂੰ ਦਵਾਈ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ ਜੀ। ਮਤਲਬ ਜੇ ਮਰੀਜ਼ ਨੂੰ ਦਵਾਈ ਨਹੀਂ ਮਿਲ ਰਹੀ ਹੈ ਤਾਂ ਅਹ, ਤੁਹਾਡੇ ਸਾਹਮਣੇ ਕਹਿ ਰਹੇ ਲੋਕ, ਦੱਸ ਰਹੇ ਤੁਹਾਡੇ ਸਾਹਮਣੇ।
ਹਾਂਜੀ ਸਰ, ਵੈਸੇ ਡਿਮਾਂਡ ਸਾਰੇ ਡਾਕਟਰ
ਹਾਂਜੀ,
ਸਰ, ਦੇਖੋ, ਦਵਾਈ ਜੀ ਲਈ ਸੀ ਗਰੀਬ ਬੰਦੇ, ਅੱਧੀ ਲੈ ਕੇ ਆਏ ਜੀ, ਅੱਧੀ ਬਾਹਰੋਂ ਲੈ ਕੇ ਜੀ।
ਸਪੈਸ਼ਲਿਸਟ ਤੋਂ ਲੈਂਦੇ ਹਾਂ ਅਸੀਂ।
ਅੱਧੀ ਬਾਹਰੋਂ ਲੈ ਕੇ ਆਏ, ਸਾਰੇ
ਗਿਆਰਾਂ
ਹਾਂਜੀ, ਅਸੀਂ ਵੀ ਬਾਹਰੋਂ ਲੈ ਕੇ ਆਏ, ਅੱਧੀ ਦੋ ਸੌ ਨੱਬੇ ਰੁਪਏ ਦੀ ਬਾਹਰੋਂ, ਜਿਹੜੇ ਆਇਰਨ ਦੇ
ਸਾਰੇ ਪੇਸ਼ੈਂਟ ਕਹਿ ਰਹੇ ਆ ਜੀ।
ਸਰ, ਇਹ ਗਿਆਰਾਂ ਸੌ ਦੀ ਮਿਲੀ ਹੈ ਜੀ, ਅੱਠ ਸੌ ਦੀ ਦਵਾਈ ਉਹ ਕਹਿੰਦੇ ਕੱਲ੍ਹ ਨੂੰ ਲੈ ਜਾਓ, ਪੈਸੇ ਹੈ ਨਹੀਂ ਜੀ।
ਪੱਤੇ ਅੰਦਰੋਂ।
ਕਿਆ ਕਰੀ, ਦੱਸੋ ਜੀ।
ਨਹੀਂ ਨਹੀਂ, ਦਵਾਈ ਸਾਰੀ ਲੈ ਕੇ ਦੇਣਗੇ ਜੀ। ਕੋਈ ਨਹੀਂ, ਸਾਰਿਆਂ ਦਾ ਇੱਕੋ ਹੀ ਹੈ ਜੀ। ਮੈਂ ਕਰ ਰਿਹਾ ਜੀ ਇਹਨਾਂ ਦੇ ਕੋਲ ਹੋ ਗਿਆ, ਸਾਰੀਆਂ ਬਣਨਗੀਆਂ ਜੀ, ਇੱਥੋਂ ਮਿਲਿਆ ਕਰਨਗੀਆਂ ਜੀ ਸਾਰੀਆਂ ਦਵਾਈਆਂ। ਅਸੀਂ ਖਰੀਦੀਆਂ ਹੋਈਆਂ ਸਾਰੀਆਂ ਜੀ। ਸਰਕਾਰ ਨੇ ਸਾਰੀ ਦਵਾਈ ਖਰੀਦ ਕੇ ਰੱਖੀ ਹੋਈ ਹੈ ਜੀ, ਸਟੋਰਾਂ 'ਚ ਪਈ ਆ। ਇਹਨਾਂ ਨੇ ਲੈ ਕੇ ਆ ਕੇ ਲੋਕਾਂ ਨੂੰ ਦੇਣੀ ਹੈ ਨਾ। ਤੁਹਾਡਾ ਦੱਸ ਕੀ ਢਿੱਡ ਦੁਖਦਾ ਇਹਦੇ 'ਚ? ਇਹ ਜਿਹੜੇ ਬਾਹਰ ਵਾਲੇ ਨਾਲ ਮਿਲੇ ਹੋਏ ਆ ਨਾ, ਜਿਹੜੇ ਦਵਾਈ ਜਿਹੜੇ ਤੁਹਾਡੇ ਅੰਦਰ ਵਾਲੇ ਬੰਦੇ ਮਿਲੇ ਹੋਏ ਆ, ਤੁਹਾਡੇ ਸਾਰਾ ਜਿਹੜਾ ਸਿਸਟਮ ਵਿਗੜਿਆ ਹੋਇਆ ਤੁਹਾਡਾ। ਫਾਰਮਾਸਿਸਟ, ਕਿੰਨੇ ਕਿੰਨੀਆਂ ਦਵਾਈਆਂ ਤੁਹਾਡੇ ਕੋਲ ਵੇਅਰ ਹਾਊਸ?
ਸਾਡੇ ਕੋਲ ਸਰ ਵੈਸੇ ਤਾਂ ਤਿੰਨ ਸੌ ਚੁਹੱਤਰ ਦੀ ਹੈ ਜੀ।
ਤਿੰਨ ਸੌ ਚੁਹੱਤਰ ਦਵਾਈਆਂ ਸਾਰੀਆਂ ਬਾਹਰ ਦੀਆਂ ਲਿਖੀਆਂ ਹੋਈਆਂ ਤੁਸੀਂ ਜੀ।
ਜੀ ਸਰ, ਸਾਡੇ ਕੋਲ ਤਾਂ ਹੈਗੇ ਆ।
ਬਾਹਰ ਮਰੀਜ਼
ਮਰੀਜ਼ ਕਹਿ ਰਹੇ ਆ ਬਾਹਰ ਲਿਖੀਆਂ
ਉਹ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ, ਸਾਰੀਆਂ ਦਵਾਈਆਂ ਬਾਹਰ ਦੀਆਂ ਲਿਖ ਰਹੇ ਹੋ ਤੁਸੀਂ। ਮਤਲਬ ਆਪਣੇ ਡਾਕਟਰਾਂ ਨੂੰ ਵੀ ਕਹਿ ਦਿਓ, ਜਿਹੜੀ ਦਵਾਈ ਚਾਹੀਦੀ ਆ ਅਸੀਂ ਖਰੀਦ ਕੇ ਦੇਵਾਂਗੇ ਜੀ।
ਕਹਿ ਰਹੇ ਆ ਕਿ ਸਾਨੂੰ ਬਾਹਰੋਂ।
ਉਹ ਮਤਲਬ ਬਾਹਰੋਂ ਦਵਾਈ ਨਹੀਂ ਲਿਖਣੀ ਕੋਈ ਵੀ, ਜੇ ਨਹੀਂ ਹੈ ਤਾਂ ਖਰੀਦ ਕੇ ਦੇਣੀ ਆ ਤੁਸੀਂ ਉਹਨਾਂ ਨੂੰ, ਮਰੀਜ਼ਾਂ ਨੂੰ। ਠੀਕ ਹੈ ਜੀ? ਕੋਈ ਨਹੀਂ ਬੇਟੇ, ਸਾਰੇ ਆ ਦੇਖ ਲਓ, ਸਾਰੇ ਤੁਹਾਡੇ ਨਾਲ ਆ ਜੀ। ਇਹ ਪਰਚੀਆਂ ਲਿਖ ਕੇ ਦਿੰਦੇ ਆ ਬਾਹਰ ਦੀਆਂ ਜੀ। ਇਹ ਕਿਹੜੇ ਕਿਹੜੇ ਡਾਕਟਰ ਨੇ ਲਿਖੀ ਹੈ ਜੀ ਇਹ? ਕਿੱਥੇ ਬੈਠੇ ਆ ਇਹ? ਹੈ ਜੀ?
Doctor Lovleen sir, surgical specialist.
ਚਲੋ ਅੱਗੇ ਚਲੋ ਮੈਡਮ, ਆਓ ਲਵਲੀਨ ਨੂੰ। ਨਹੀਂ, ਬਟ ਇਹ ਸਾਰੇ ਬੰਦੇ ਸੈਂਪਲ ਦੇਣ ਵਾਲੇ ਆ?
ਹਾਂਜੀ ਹਾਂਜੀ ਸਰ, ਰਜਿਸਟ੍ਰੇਸ਼ਨ ਰਜਿਸਟ੍ਰੇਸ਼ਨ ਹੈ ਜੀ।
ਉਹ ਆਨਲਾਈਨ ਹੁੰਦੀ ਹੈ?
ਨਹੀਂ ਨਹੀਂ, ਮੈਨੂਅਲ ਹੈ ਜੀ।
ਇੱਥੇ ਦਸ ਬੰਦੇ ਲਾ ਦਿਓ ਜੀ ਇੱਥੇ। ਹਾਂ, The time waiting period should not be more than five or maximum ten minutes.
ਠੀਕ ਹੈ ਜੀ।
ਇਹ ਤੇ ਇੱਥੇ ਘੰਟਾ ਘੰਟਾ ਬਾਰੀ ਨਹੀਂ ਆਉਂਦੀ ਹੋਣੀ ਲੋਕਾਂ ਦੀ ਜੀ। ਮਤਲਬ ਵੈਰੀ ਪੂਅਰ ਮੈਨੇਜਮੈਂਟ ਜੀ। ਤੁਸੀਂ ਨਰਸਿੰਗ ਸਟੂਡੈਂਟ ਤੁਹਾਡੇ ਕੋਲ ਕਿੰਨੇ ਆਉਂਦੇ ਇੱਥੇ ਜੀ?
ਕਾਫੀ ਨਰਸਿੰਗ ਕਾਲਜ ਹੈ ਸਾਡੇ ਪਾਸ ਹੈਗੇ।
ਲਗਾਓ ਉਹਨਾਂ ਨੂੰ ਇੱਥੇ। ਮਤਲਬ ਔਰਥੋ ਦੇ ਇੱਕੋ ਹੀ ਹੈ ਕਿ ਦੋ ਹੈ ਡਾਕਟਰ?
ਔਰਥੋ ਦਾ ਤਿੰਨ ਹੈਗੇ
ਉਹ ਕਿੱਥੇ ਹੈ ਜੀ?
ਓਟੀ ਤੇ ਜੀ।
ਓਟੀ ਚ।
ਸਾਰੇ ਓਟੀ ਚ ਜੀ?
ਨਹੀਂ ਨਹੀਂ ਸਰ, ਇੱਕ ਹਾਈ ਕੋਰਟ ਗਿਆ ਸਰ, ਉਹ ਦਾ ਜਿਹੜਾ ਕੇਸ ਆ ਬਾਜਵੇ ਵਾਲਾ, ਉਹਦੇ ਚ ਗਿਆ ਡੇਟ ਸੀ।
ਨਹੀਂ, ਇੱਕ ਹਾਈ ਕੋਰਟ ਹੈ ਤੇ ਦੋ ਆਪਣੇ ਉੱਪਰ ਓਟੀ ਹੈ ਜੀ। ਇਹ ਇੰਟਰਨਲ ਅਟੈਂਡ ਕਰ ਰਹੇ।
ਨਹੀਂ ਨਹੀਂ, ਇੰਟਰਨ ਕਿਵੇਂ ਅਟੈਂਡ ਕਰੇਗਾ ਜੀ? ਇੰਨੇ ਪੇਸ਼ੈਂਟ ਆ ਤੁਹਾਡੇ। There should be one consultant here, one in the O T. ਵਾਰੀ ਵਾਰੀ ਕਰਨ ਉਹ ਜੀ। ਕੀ ਕਰ ਰਹੇ ਹੋ ਉੱਥੇ? ਗੋਡੇ ਬਦਲ ਰਹੇ ਹੋ? ਕੀ ਲਿਸਟ ਹੈ, ਦਿਖਾਓ ਜੀ ਮੈਨੂੰ ਜੀ। ਮੈਡਮ, ਵੈਰੀ ਪੂਅਰ ਅਰੇਂਜਮੈਂਟ ਜੀ, ਥਰਡ ਕਲਾਸ.
ਸਰ, ਵੈਸੇ ਤਾਂ ਮੈਂ
Not even one consultant here ਜੀ। This is more important ਜੀ। ਇੱਕ ਬੰਦਾ ਓਟੀ ਚਲਾ ਜਾਵੇ, ਇੱਕ ਇੱਥੇ ਹੋਵੇ, ਉਹ ਫਿਰ ਉਹ ਇੱਥੇ ਆ ਜਾਏ, ਫਿਰ ਦੂਜਾ ਜਾ ਕੇ ਓਟੀ ਕਰ ਲਿਆ ਆਪਣਾ ਜੀ।
ਸਰ, ਰੋਟੇਸ਼ਨ ਤਾਂ ਇਹਨਾਂ ਦੀ ਇੱਦਾਂ ਹੀ ਬਣਾਈ ਹੋਈ ਹੈ ਕਿ ਇੱਕ ਜਣਾ ਓਪੀਡੀ 'ਚ ਹੋਵੇ, ਇੱਕ ਜਣਾ ਥੀਏਟਰ 'ਚ ਹੋਵੇ ਸਰ। ਅੱਜ
ਕੋਈ ਪੁੱਛੋ ਜੀ ਉਹਨਾਂ ਨੂੰ ਕੀ ਕਰ ਰਿਹਾ ਉਹ।
ਇਹ ਕੀ ਹੈ ਜੀ?
ਸਰ, ਇਹ ਦੋ ਰਜਿਸਟ੍ਰੇਸ਼ਨ ਕਾਊਂਟਰ ਤੇ ਇੱਕ ਟੈਸਟ ਫੀਸ ਕਾਊਂਟਰ ਸਰ।
ਹਾਂ,
ਉਹ ਸਰ ਇੰਡੋਰ ਤੇ ਸੀਨੀਅਰ ਸਿਟੀਜ਼ਨ ਦਾ।
ਓਕੇ। ਪ੍ਰੈਗਨੈਂਟ ਲੇਡੀਜ਼ ਦਾ ਉੱਧਰ ਆ ਸਭ।
ਤੇ ਸਰ ਉਹ ਉਹ ਐਮਸੀ ਐਮਸੀਐਚ।
ਤੁਹਾਨੂੰ ਕਿੰਨੀ ਦੇਰ ਹੋ ਗਈ ਬੀਬਾ ਖੜੇ ਨੂੰ ਇੱਥੇ? ਕਿੰਨੀ ਦੇਰ ਤੋਂ ਖੜੇ ਹੋ ਲਾਈਨ 'ਚ ਤੁਸੀਂ? ਹੈ, ਪੰਜ ਮਿੰਟ ਹੋਏ ਆ? ਚਲੋ ਫਿਰ ਤਾਂ ਠੀਕ ਹੈ। ਹਾਂ ਵੀ, ਕਿੰਨੀ ਦੇਰ ਹੋ ਗਈ ਤੁਹਾਨੂੰ?
ਸਾਨੂੰ ਹੋ ਗਈ ਅੱਧਾ ਘੰਟਾ ਖੜਿਆ ਨੂੰ।
ਕਿੰਨੀ ਦੇਰ ਹੋ ਗਈ ਖੜੇ ਨੂੰ ਤੁਹਾਨੂੰ? ਹਾਂਜੀ, ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ। ਆ ਪਰਚੀ ਪਰਚੀ ਸਾਡੇ ਕੋਲ ਐਮਰਜੈਂਸੀ ਦੀ ਵੀ ਹੈ ਰਾਤ ਦੀ, ਹੁਣ ਨਵੀਂ ਪਰਚੀ ਕਟਾਓ।
ਤੁਸੀਂ ਇਹਦੇ ਨਾਲ ਨਾ ਜੀ, ਜਿਹੜੇ ਜਿਹੜੇ ਤੁਹਾਡੇ ਬੱਚੇ ਹੈਗੇ, ਮੈਡਮ, ਮੈਂ ਤੁਹਾਨੂੰ ਤੁਹਾਡੀ ਇੰਨੇ ਮੀਟਿੰਗ ਕਹਿ ਕਹਿ ਕੇ ਥੱਕ ਗਿਆ ਤੁਹਾਨੂੰ ਜੀ ਮੈਂ, ਤੇ ਤੁਸੀਂ ਜਿਹੜੇ ਬੱਚੇ ਹੋ ਸਾਰਾ ਕੁਝ ਕਰਕੇ ਭੇਜਣ, ਉਹਨੇ ਇੱਕ ਮਿੰਟ ਲੱਗੇ ਜੀ ਉਹਨਾਂ ਵਾਲਿਆਂ ਨੂੰ।
ਹਾਂਜੀ ਸਰ। ਸਰ, ਡਿਊਟੀਆਂ ਲਗਾਈਆਂ ਹੋਈਆਂ ਸਰ ਉਹਨਾਂ ਦੀਆਂ। ਹਾਂਜੀ ਸਰ, ਸਾਡੀ ਵਾਰਡ 'ਚ ਵੀ ਡਿਊਟੀਆਂ ਲਗਾਈਆਂ ਨਰਸਿੰਗ ਸਟੂਡੈਂਟਸ ਦੀਆਂ।
ਮੈਡਮ, ਇੱਥੇ ਫਸਟ ਈਅਰ ਦੀ ਲਗਾਓਗੇ, ਤੁਹਾਡੇ ਕੋਲ ਕਿੰਨੇ ਦਸ ਕਾਲਜ ਆਉਂਦੇ ਹੋਣੇ ਆ ਤੁਹਾਡੇ ਕੋਲ ਜੀ।
ਹਾਂਜੀ ਸਰ। ਹਾਂਜੀ ਸਰ, ਦਸ।
ਹਾਂ, this is third class, ਮਤਲਬ ਮੈਂ I thought you are very competent. ਮਤਲਬ ਨਾ ਮੈਡਮ, ਜੇ ਕੋਈ ਸਿਸਟਮ ਬਣਾਇਆ ਹੁੰਦਾ ਤਾਂ ਹਾਲ ਨਹੀਂ ਨਾ ਹੋਣਾ ਸੀ। ਤੁਹਾਡੇ ਮੱਛੀ ਮਾਰਕੀਟ ਬਣੀ ਹੋਈ ਹੈ ਇੱਥੇ ਸਾਰੀ।
ਨਹੀਂ, ਉਹ ਡਾਕਟਰ ਨਹੀਂ ਜੀ ਮਿਲਦੇ, ਆਈਜ਼ ਦਾ ਡਾਕਟਰ ਹੈ ਜੀ ਉਹਨਾਂ ਦੇ ਆਈਜ਼ ਜੀ, ਹਾਂਜੀ।
ਹਾਂਜੀ, ਆਈਜ਼ ਦਾ, ਆਈ ਦੇ ਕਿੰਨੇ ਸਰਜਨ ਹੈ ਤੁਹਾਡੇ ਕੋਲ?
ਸਰ, ਆਈ ਦਾ ਸਰ ਇੱਕੋ ਹੀ ਹੈ।
ਕਿੱਥੇ ਆ ਉਹ?
ਇੱਕੋ ਹੀ ਹੈ ਸਰ, ਅੱਜ ਛੁੱਟੀ ਤੇ ਚੱਲ ਸਰ ਬਾਹਰ।
ਅਪਥੈਲਮਿਕ ਅਫਸਰ, ਅਪਥੈਲਮਿਕ ਅਫਸਰ ਕੱਲ ਆਏ ਸੀ ਆਈ ਸਰਜਨ, ਇਹ ਤੇ ਪੰਦਰਾਂ ਦਿਨ ਤੋਂ ਕਹਿ ਰਹੇ ਆ ਜੀ।
ਆਉਣਾ ਸਰ, ਆਪਰੇਸ਼ਨ ਹੋਣਾ ਨਹੀਂ ਹੈ ਜੀ, ਫਿਰ ਫਾਇਦਾ ਕੀ ਹੈ ਜੀ ਉਸ ਚੀਜ਼ ਦਾ? ਡੇਟਾ ਮਿਲੀ ਜਾਣੀ ਅੱਗੇ ਦੀ ਅੱਗੇ ਸਰ।
ਮੈਡਮ, ਜਿਹੜੇ ਇੱਥੇ ਬੈਠੇ ਹੋਏ ਨਾ, ਸਾਰੇ ਸਿਫਾਰਸ਼ੀ ਬੈਠੇ ਹੋਏ ਆ ਜੀ, ਮਤਲਬ ਇਹ ਸਾਰੇ ਚੱਕੇ ਜਾਣਗੇ ਜੀ।
ਬਹੁਤ ਜ਼ਿਆਦਾ ਸਰ, ਮੈਂ ਤੁਹਾਨੂੰ ਇੰਨੀ ਕੁ ਦਿਖਾ ਦੇਣਾ, ਤੁਸੀਂ ਆਪ ਦੇਖੋ।
ਹਾਂ, ਕੋਈ ਨਹੀਂ, ਕਰਦੇ ਆ ਬੇਟਾ, ਕਰਦੇ ਆ, ਕਰਦੇ। ਮੈਂ ਦੇਖੋ ਇਸ ਵਾਸਤੇ ਦੇਖਣ ਹੀ ਆਇਆ, ਮਤਲਬ ਤੁਹਾਨੂੰ ਸੁਣਨ ਆਇਆ ਬੇਟਾ। ਬਾਪੂ ਜੀ, ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਆ ਜੀ ਤੁਹਾਡੇ ਇੱਥੇ, ਜਿੰਨੀਆਂ ਪੋਸਟਾਂ ਸਾਰੀਆਂ ਭਰ ਦਊਂਗਾ, ਪਲੱਸ ਹੋਰ ਦੇਊਂਗਾ ਜੀ ਉੱਤੋਂ।
ਨਹੀਂ ਉਰੇ ਲੇਡੀ। ਠੀਕ ਹੈ ਜੀ, ਬਹੁਤ ਧੰਨਵਾਦ ਹੋਊਗਾ ਜੀ। ਦੇਖੋ, ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕਿਆ ਕਈ ਵਾਰ ਜੀ, ਕੋਈ ਸੁਣਾਈ ਨਹੀਂ।
ਤੁਹਾਡਾ ਇਹ ਹਸਪਤਾਲ ਜੀ, ਸੁਣ ਲਓ, ਇਹ ਹਸਪਤਾਲ ਨੰਗਲ ਵਾਲਾ, ਚਮਕੌਰ ਵਾਲਾ, ਇਹ ਪੂਰੇ ਫੁੱਲ ਕਰ ਦਾਂਗਾ ਜੀ।
ਹਾਂਜੀ, ਘੱਟੋ ਘੱਟ ਚਾਰ ਡਾਕਟਰ ਲੇਡੀਜ਼ ਹੋਣੇ ਚਾਹੀਦੇ ਆ ਉੱਧਰ ਜੱਚਾ ਬੱਚਾ।
ਲਾਉਂਗਾ ਜੀ, ਚਾਰ ਲਾਉਂਗਾ ਜੀ।
ਬਹੁਤ ਧੰਨਵਾਦ।